ਚੱਲ ਰਿਹਾ ਹੈ। ਕੱਲ ਵੀ ਪੱਤਰਕਾਰ ਭਾਈਚਾਰੇ ਵੱਲੋਂ ਡੀਐਸਪੀ ਦਫ਼ਤਰ ਤੋਂ ਬਾਹਰ ਧਰਨਾ ਕੀਤਾ ਗਿਆ।
ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਟਾਈਮ ਚੈਨਲ Thinking of Punjab ਤੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੱਤਰਕਾਰ ਭਾਈਚਾਰਾ ਦਾ ਜੋ ਕੱਲ ਦਾ ਮਸਲਾ ਚੱਲ ਰਿਹਾ, ਡੀਐਸਪੀ ਦਫ਼ਤਰ ਦੇ ਸਾਹਮਣੇ ਧਰਨਾ ਵੀ ਲੱਗਿਆ ਤੇ ਅੱਜ ਹੁਣ ਸਾਰਾ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ।
ਉਸ ਤੋਂ ਬਾਅਦ ਅੱਜ ਫਿਰ ਇੱਕ ਮੀਟਿੰਗ ਹੁੰਦੀ ਹੈ। ਮੀਟਿੰਗ ਦਾ ਕੀ ਸਿੱਟਾ ਹੈ, ਆਓ ਕਰਦੇ ਹਾਂ ਗੱਲਬਾਤ।
ਕੀ ਗੱਲਬਾਤ ਹੋਈ ਹੈ, ਮੀਟਿੰਗ ਤੋਂ ਬਾਅਦ ਕੀ ਫੈਸਲਾ ਲਿਆ ਗਿਆ?
ਜੀ, ਸੀਨੀਅਰ ਜਰਨਲਿਸਟ ਯੂਨੀਅਨ ਕਲੱਬ ਜਿਹੜਾ ਉਹਦੇ ਪ੍ਰਧਾਨ ਜੀ ਤੇ ਪਹਿਲਾਂ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਅ, ਕੁਲਦੀਪ ਬਰਾੜ ਜੀ।
ਬਰਾੜ ਸਾਹਿਬ ਬੋਲਣਗੇ। ਜੀ ਬਰਾੜ ਸਾਹਿਬ, ਅੱਜ ਮੀਟਿੰਗ ਹੋਈ ਹੈ, ਕਿਸ ਸੰਬੰਧ ਵਿੱਚ ਹੋਈ?
ਜਿਹੜਾ ਬੋਪਾ ਰਾਏ ਦੇ ਨਾਲ ਦੁਰਵਿਹਾਰ ਅਹ, ਕੀਤਾ ਗਿਆ, ਉਹਦੇ ਸੰਬੰਧ ਦੇ ਵਿੱਚ ਸਾਰੇ ਅੱਜ ਜਲਾਲਾਬਾਦ ਦੀ ਪ੍ਰੈਸ ਯੂਨੀਅਨ, ਵੱਖ-ਵੱਖ ਯੂਨੀਅਨ ਜਿੰਨੀਆਂ ਵੀ ਸੀਗੀਆਂ, ਸਾਰੀਆਂ ਇੱਕੋ ਪਲੇਟਫਾਰਮ ਤੇ ਇਕੱਠੀਆਂ ਹੋਈਆਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਰੇ ਇਕੱਠੇ ਹੋ ਕੇ ਇਸ ਮੁੱਦੇ ਨੂੰ ਉਹਨਾਂ ਨੇ ਉਠਾਇਆ, ਕਿਉਂਕਿ ਇਕੱਲਾ ਪੱਤਰਕਾਰ, ਇੱਕ ਇਕੱਲਾ ਬੋਪਾ ਰਾਏ ਤੇ ਇਹ ਅਮ, ਉਹਨਾਂ ਵੱਲੋਂ ਵਾਰ ਨਹੀਂ ਕੀਤਾ ਗਿਆ ਸੀ, ਵਾਰ ਹੀ ਕਹਾਂਗੇ ਉਹਨਾਂ ਤੇ ਕੀਤਾ ਗਿਆ ਤੇ ਸਮੁੱਚੀ ਪੱਤਰਕਾਰੀ ਤੇ ਜਿਹੜਾ ਉਹ ਕੀਤਾ ਗਿਆ। ਅੱਜ ਅ, ਇੱਥੇ ਸਾਰਿਆਂ ਨੇ ਇਕੱਠੇ ਹੋ ਕੇ ਸਭ ਤੋਂ ਪਹਿਲਾਂ ਜਿਹੜੀ ਮੇਨ ਚੀਜ਼ ਆ ਕਿ ਕੱਲ ਡੀਐਸਪੀ ਸਾਹਿਬ ਨੂੰ ਅਮ, ਉਹਨਾਂ ਨੂੰ ਉਠਾਉਣ ਵਾਸਤੇ ਕਿਹਾ ਸੀਗਾ ਕਿ ਜਿਨ੍ਹਾਂ ਨੇ ਇਹ ਅਮ, ਘਟਨਾਕ੍ਰਮ ਦੇ ਵਿੱਚ ਅਮ, ਵਿਸ਼ੇਸ਼ ਅ, ਉਹਨਾਂ ਦਾ ਹੱਥ ਸੀਗਾ, ਉਹਨਾਂ ਨੇ ਗਲਤ ਬੋਲੇ ਆ, ਉਹਨਾਂ ਤੇ ਵਾਰ-ਵਾਰ ਉਹਨਾਂ ਨੂੰ ਵਾਇਸ ਮੈਸੇਜ ਛੱਡ ਕੇ ਉਹਨਾਂ ਨੂੰ ਧਮਕੀਆਂ ਦਿੱਤੀਆਂ, ਉਹਨਾਂ ਤੇ ਉਹਨਾਂ ਨੂੰ ਚੱਕ ਕੇ ਲਿਆਓ। ਪਰ ਕੱਲ ਨਾ ਤਾਂ ਕੋਈ ਕਾਰ ਹੋਈ ਆਈ ਹੋਈ ਹੈ ਤੇ ਨਾ ਹੀ ਪੁਲਿਸ ਅੱਜ ਚੱਕ ਕੇ ਲਿਆਈ ਹੈ। ਪਰ ਇਹਦੇ ਵਿੱਚ ਕੀ ਕੀਤਾ ਜਾ ਰਿਹਾ ਕਿ ਸਾਰੀ ਸਮੁੱਚੀ ਪ੍ਰੈਸ ਨੇ ਮੰਗ ਕੀਤੀ ਹੈ ਕਿ ਉਹਨਾਂ ਤੇ ਬਣਦੀ ਕਾਰਵਾਈ ਆ ਜਿਹੜੀ ਕੀਤੀ ਜਾਵੇ, ਉਸ ਤੋਂ ਬਾਅਦ ਕੋਈ ਆ ਜਿਹੜਾ ਪ੍ਰੈਸ ਜੇ ਕੋਈ ਸਮਝੌਤੇ ਵਾਲੀ ਗੱਲ ਹੋਊਗੀ ਤਾਂ ਬਾਅਦ ਦੇ ਵਿੱਚ ਕੀਤੀ ਜਾਊਗੀ। ਜੇਕਰ ਇਹ ਅਹ, ਨਹੀਂ ਕਰਦੀ ਪੰਜਾਬ ਪੁਲਿਸ ਆ ਜਿਹੜੀ ਉਹ ਅਹ, ਉਹਨਾਂ ਤੇ ਕੋਈ ਕਾ- ਕਾਰਵਾਈ ਨਹੀਂ ਕਰਦੀਗੀ, ਉਦੋਂ ਤੱਕ ਜਿਹੜੀ ਆ ਪ੍ਰੈਸ ਆ ਜਿਹੜੀ ਉਹ ਸਾਰੀ ਡੀਐਸਪੀ ਸਾਹਿਬ ਦਾ ਜਿਹੜਾ ਉਹ ਬਾਈਕਾਟ ਕਰਦੀ ਹੈ। ਇਹ ਸਾਰੀ ਸਮੁੱਚੀ ਪ੍ਰੈਸ ਦਾ ਨੇ ਇੱਕ ਸਮਝੌਤਾ ਕੀਤਾ, ਸਾਰਿਆਂ ਨੇ ਇਕੱਠੇ ਹੋ ਕੇ ਪ੍ਰਣ ਕੀਤਾ ਕਿ ਓਨਾ ਚਿਰ ਡੀਐਸਪੀ ਜਲਾਲਾਬਾਦ ਦਾ ਜਿਹੜਾ ਉਹ ਬਾਈਕਾਟ ਰਹੂਗਾ ਤੇ ਜਿੰਨਾ ਚਿਰ ਇਹ ਕਾਰਵਾਈ ਨਹੀਂ ਹੁੰਦੀ। ਜੇਕਰ ਕਾਰਵਾਈ ਨਹੀਂ ਕਰਦੇ, ਕੱਲ ਤੱਕ ਵੇਟ ਕਰਾਂਗੇ, ਜਦੋਂ ਤੱਕ ਐਸਐਸਪੀ ਦਫ਼ਤਰ ਤੋਂ ਜਿਹੜੀ ਕ੍ਰਾਈਮ ਰਿਪੋਰਟ ਆਉਂਦੀ ਆ ਉਹਦੀ ਵੇਟ ਕੀਤੀ ਜਾਊਗੀ। ਇਹ ਸਾਰਿਆਂ ਨੇ ਫੈਸਲਾ ਕੀਤਾ। ਜੇਕਰ ਉਹ ਰਿਪੋਰਟ ਦੇ ਵਿੱਚ ਉਹ ਮਾਮਲਾ ਦਰਜ ਨਹੀਂ ਹੁੰਦਾ ਆਉਂਦਾ ਤੇ ਉਸ ਤੋਂ ਫਿਰ ਵੱਡਾ ਜਿਹੜਾ ਉਹ ਐਕਸ਼ਨ ਕੀਤਾ ਜਾਊਗਾ। ਸਾਰੀ ਯੂਨੀਅਨਾਂ ਸਾਰੀਆਂ ਇਕੱਠੀਆਂ ਹੋ ਕੇ ਫਿਰ ਅੱਗੇ ਤੋਂ ਉਸ ਤੋਂ ਹੋਰ ਵੀ ਵੱਡਾ ਜਿਹੜਾ ਐਕਸ਼ਨ ਲਿਆ ਜਾਊਗਾ। Punjab and Chandigarh journalist union, ਸਾਡੇ ਯੂਨੀਅਨ ਦੇ ਪ੍ਰਧਾਨ ਬਲਵਿੰਦਰ ਜੰਮੂ ਜੀ ਨਾਲ ਵੀ ਗੱਲ ਹੋਈ ਸੀ, ਕੱਲ ਵੀ ਗੱਲ ਹੋਈ ਸੀ। ਉਹਨਾਂ ਨੇ ਕਿਹਾ ਕਿ ਜੇਕਰ ਇੱਥੇ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਚੰਡੀਗੜ੍ਹ ਲੈਵਲ ਤੇ ਆ ਜਿਹੜਾ ਉੱਪਰ ਲੈਵਲ ਤੇ ਵੀ ਜਿਹੜੇ ਮਸਲੇ ਉਠਾਵਾਂਗੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਸੀਂ ਇਹਨਾਂ ਚੀਜ਼ਾਂ ਦਾ ਪ੍ਰਦਰਸ਼ਨ ਕਰਾਂਗੇ, ਜੇਕਰ ਸਾਡੇ ਜੋ ਵੀ ਪੱਤਰਕਾਰ ਆ ਜੇ ਉਹਦੇ ਨਾਲ ਇਨਸਾਫ ਆ ਜਿਹੜਾ ਉਹ ਨਹੀਂ ਹੁੰਦਾ ਗਾ। ਤੇ ਸਾਰੇ ਪੱਤਰਕਾਰ ਅੱਜ ਇਕੱਠੇ ਆ ਤੇ ਇਸ ਤੋਂ ਬਾਅਦ ਰਵੀ ਜੀ ਅਹ ਸਾਡੇ, ਉਹਨਾਂ ਨੂੰ ਕਹਾਂਗੇ ਕਿ ਵੀ ਉਹ ਵੀ ਦੋ ਸ਼ਬਦ ਜਿਹੜੇ ਉਹ ਬੋਲਣਗੇ।
ਜੀ।
ਹਾਂਜੀ ਰਵੀ।
ਬਿਲਕੁਲ ਜੀ, ਜਿਵੇਂ ਬਰਾੜ ਸਾਹਿਬ ਨੇ ਦੱਸਿਆ ਹੈ ਵੀ ਇੱਕ ਨਿੰਦਣਯੋਗ ਘਟਨਾ ਹੋਈ, ਉਸ ਤੋਂ ਬਾਅਦ ਜਿਵੇਂ ਜਿਵੇਂ ਘਟਨਾਕ੍ਰਮ ਚੱਲਿਆ, ਚੌਥਾ ਦਿਨ ਹੈ। ਕੱਲ ਤੋਂ ਬਾਅਦ ਇਹ ਹੋਇਆ ਸੀ। ਅੱਜ ਜੋ ਫੈਸਲਾ ਕੀਤਾ ਸਾਰੇ ਜਥੇਬੰਦੀਆਂ ਨੇ, ਪੱਤਰਕਾਰ ਭਾਈਚਾਰੇ ਨੇ ਤਾਂ ਕੀਤਾ ਹੀ ਕੀਤਾ, ਸਾਡੇ ਨਾਲ ਸਾਡੇ ਜਿਹੜੇ ਸਹਿਯੋਗ ਜਥੇਬੰਦੀਆਂ ਨੇ, ਜਿੰਨਾ ਵੀ ਉਹ ਸਾਡੇ ਨਾਲ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਕਾਰਵਾਈ ਹੋਣ ਤੋਂ ਬਾਅਦ ਜੋ ਬਰਾੜ ਸਾਹਿਬ ਨੇ ਕਿਹਾ, ਕੱਲ ਦੀ ਕ੍ਰਾਈਮ ਰਿਪੋਰਟ ਵੇਖੀ ਜਾਏਗੀ, ਕਾਰਵਾਈ ਹੋਣ ਤੋਂ ਬਾਅਦ ਅਗਲੀ ਗੱਲਬਾਤ ਫਿਰ ਹੋਵੇਗੀ ਕਿਸੇ ਟੇਬਲ ਤੇ ਕੋਈ ਵੀ ਹੁੰਦੀ ਹੈ, ਉਹ ਵੀ ਕੋਈ ਸਮੁੱਚੀ ਜਿਹੜੀ ਹੈਗੀ ਜਥੇਬੰਦੀ, ਸਮੁੱਚੀ ਜਥੇਬੰਦੀ, ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਵਿਸ਼ਵਾਸ ਵਿੱਚ ਲੈ ਕੇ ਜੋ ਪੱਤਰਕਾਰ ਭਾਈਚਾਰਾ, ਸਹਿਯੋਗੀ ਜਥੇਬੰਦੀਆਂ ਕਹਿਣਗੀਆਂ, ਉਸ ਤੋਂ ਬਾਅਦ ਅੱਗੇ ਵਾਲੀ ਕਾਰਵਾਈ ਹੋ ਜਾਏਗੀ। ਜੋ ਬਰਾੜ ਸਾਹਿਬ ਨੇ ਕਿਹਾ, ਉਹ ਸੇਮ ਸਾਰੇ ਪੱਤਰਕਾਰ ਭਾਈਚਾਰੇ ਦੀ ਆਵਾਜ਼ ਹੈ, ਇੱਕ ਇੱਕ ਜਥੇਬੰਦੀ ਦੀ ਆਵਾਜ਼ ਹੈ। ਅਸੀਂ ਅੱਜ ਹੋਣ ਤੋਂ ਪਹਿਲਾਂ ਤਿੰਨ ਘੰਟੇ ਇਹ ਸਾਰੀ ਡਿਸਕਸ਼ਨ ਕਰਨ ਤੋਂ ਬਾਅਦ ਇਹ ਫੈਸਲੇ ਤੇ ਪਹੁੰਚੇ ਹਾਂ। ਇਹ ਕੋਈ ਜਲਦਬਾਜ਼ੀ 'ਚ ਲਿਆ ਫੈਸਲਾ ਨਹੀਂਗਾ। ਬੜਾ ਨਿੰਦਣਯੋਗ ਕੰਮ ਹੈ। ਜਦੋਂ ਪੁਲਿਸ ਦਾ ਆਦਾ ਕੰਮ ਹੁੰਦਾ ਜਾਂ ਕੋਈ ਹੁੰਦਾ, ਇੱਕ ਮਿੰਟ ਲਾਉਂਦੇ ਫੋਨ ਕਰਦੇ ਨੇ, ਪੱਤਰਕਾਰ ਪਹੁੰਚ ਜਾਂਦੇ ਨੇ। ਪੱਤਰਕਾਰ ਜਲਾਲਾਬਾਦ ਦੀ ਪੱਤਰਕਾਰ ਪੱਤਰਕਾਰ ਇੰਨਾ ਸਹਿਯੋਗ ਦਿੰਦੇ ਨੇ, ਉਹ ਸਹਿਯੋਗ ਦਾ ਸਾਨੂੰ ਅੱਜ ਮੁੱਲ ਮਿਲਦਾ ਪਿਆ। ਅਗਲੀ ਜਿਹੜੀ ਜਾਣਕਾਰੀ ਉਹ ਆਪਣੇ ਬਿੱਟੂ ਜੀ ਦੇਣਗੇ। ਬਾਕੀ ਸਮੁੱਚੀ ਟੀਮ ਦਾ ਫੈਸਲਾ ਇਹੋ ਹੀ ਹੈ ਵੀ ਕਾਰਵਾਈ ਹੋਵੇ ਪਹਿਲਾਂ, ਉਸ ਤੋਂ ਬਾਅਦ ਕੋਈ ਅਗਲੀ ਗੱਲਬਾਤ ਕੀਤੀ ਜਾਏਗੀ। ਧੰਨਵਾਦ ਜੀ।
ਤਾਂ ਕਰਦੇ ਹਾਂ ਗੱਲਬਾਤ ਪ੍ਰੈਸ ਕਲੱਬ ਜਲਾਲਾਬਾਦ ਦੇ ਜਿਹੜੇ ਪ੍ਰਧਾਨ ਬਣੇ ਨੇ ਬਿੱਟੂ ਦੁਮੜਾ ਜੀ। ਜੀ ਦੁਮੜਾ ਜੀ, ਅਹ, ਕੀ ਤੁਹਾਡੇ ਵਿਚਾਰ ਨੇ?
ਕੱਲ ਜਿਹੜਾ ਇਹ ਵਧੀਕੀ ਹੋਈ ਹੈ ਸਾਡੇ ਪੱਤਰਕਾਰ ਬੋਪਾ ਰਾਏ ਨੂੰ, ਸਾਰੇ ਪ੍ਰੈਸ ਨੂੰ ਪਤਾ ਹੈ, ਸਾਰੇ ਸ਼ਹਿਰ ਨੂੰ ਪਤਾ ਹੈ। ਉਹਦੇ ਵਿੱਚ ਸਾਰੀ ਪ੍ਰੈਸ ਨੇ ਫੈਸਲਾ ਲਿਆ, ਜਿਹੜਾ ਜਲਾਲਾਬਾਦ ਦਾ ਡੀਐਸਪੀ ਹੈ, ਉਹਦਾ ਰਵੱਈਆ ਪ੍ਰੈਸ ਦੇ ਪ੍ਰਤੀ ਕੋਈ ਐਡਾ ਚੰਗਾ ਨਹੀਂ ਸੀ। ਉਸ ਕਰਕੇ ਹੀ ਫੈਸਲਾ ਲਿਆ ਗਿਆ, ਅੱਜ ਤੋਂ ਬਾਅਦ ਜਲਾਲਾਬਾਦ ਡੀਐਸਪੀ ਦਾ ਅਸੀਂ ਸਾਰੀ ਪ੍ਰੈਸ ਸਮੁੱਚੀ ਜਲਾਲਾਬਾਦ ਦੀ ਉਹਨਾਂ ਦਾ ਬਾਈਕਾਟ ਕਰਦੇ ਹਾਂ। ਉਦੋਂ ਬਾਅਦ ਜਿਹੜੀ ਕਾਰਵਾਈ ਦੀ ਗੱਲ ਹੈ, ਉਹ ਕਾਰਵਾਈ ਕਰਦੇ ਨੇ ਜਾਂ ਨਹੀਂ ਕਰਦੇ, ਉਹਦਾ ਸਾਨੂੰ ਕੋਈ ਫੈਸਲਾ ਦੱਸਣਗੇ ਤੇ ਅਸੀਂ ਉਹਨਾਂ ਨਾਲ ਐਗਰੀ ਹੁੰਨੇ ਆ ਜਾਂ ਨਹੀਂ ਹੁੰਨੇ ਆ, ਉਹ ਸਾਰੀ ਜਥੇਬੰਦੀ ਫੈਸਲਾ ਕਰੇਗੀ, ਸਾਰੀ ਪ੍ਰੈਸ ਕਰੇਗੀ। ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਅਸ਼ੋਕ ਕੰਬੋਜ, ਉਹ ਹਮੇਸ਼ਾ ਹੀ, ਇਹ ਨਹੀਂ ਸਿਰਫ ਪ੍ਰੈਸ ਵਾਸਤੇ, ਹਮੇਸ਼ਾ ਹੀ ਲੋਕਾਂ ਦੀ ਲੜਾਈ ਲੜਦੇ ਨੇ, ਚਾਹੇ ਉਹ ਸ਼ੈਲਰਾਂ ਦੀ ਹੋਵੇ, ਚਾਹੇ ਉਹ ਪ੍ਰੈਸ ਵਾਲੇ ਦੀ ਹੋਵੇ, ਭਾਵੇਂ ਆਮ ਬੰਦੇ ਦੀ। ਉਹ ਕਹਿੰਦਾ ਯਾਰ ਹਰੇਕ ਨੂੰ ਮਿਲ ਜਾਂਦਾ ਹੈ, ਦਿਲਦਾਰ ਵੀ ਹਰੇਕ ਨੂੰ ਮਿਲ ਜਾਂਦਾ ਹੈ, ਪਰ ਹੀਰਾ ਕਿਸੇ ਕਿਸੇ ਨੂੰ ਮਿਲਦਾ ਹੈ। ਉਹ ਜਲਾਲਾਬਾਦ ਨੂੰ ਹੀਰਾ ਮਿਲਿਆ ਅਸ਼ੋਕ ਕੰਬੋਜ, ਜਿਹੜਾ ਲੋਕਾਂ ਦੀ ਲੜਾਈ ਲੜਦਾ ਹੈ। ਉਹਨੇ ਸਾਡੇ ਕੋਲ ਕੀ ਲੈਣਾ ਸੀ? ਉਹਨੇ ਸੱਚ ਦੀ ਆਵਾਜ਼ ਉਠਾਈ ਹੈ। ਇਹ ਬਿਲਕੁਲ ਗੱਲ ਸਹੀ ਹੈ। ਇਹ ਕਿਹੜਾ ਆਪਣਾ ਜੇ ਫੈਸਲਾ ਕੀਤਾ, ਸਾਰੀ ਪ੍ਰੈਸ ਨੇ ਕੀਤਾ ਹੈ, ਸਮੁੱਚੀ ਟੀਮ ਨੇ ਕੀਤਾ ਹੈ। ਇਹਦਾ ਡੀਐਸਪੀ ਦੇ ਮਾਲਕਾਂ ਦਾ ਕੋਈ ਵੀ ਖਬਰ ਕਰਨ ਨਹੀਂ ਜਾਏਗਾ ਜਿੰਦਰ ਦਾ ਕੋਈ ਸੋਲੂਸ਼ਨ ਨਹੀਂ ਨਿਕਲਦਾ। ਧੰਨਵਾਦ ਤੇ ਮਿਹਰਬਾਨੀ।
ਪਰਮਜੀਤ, ਤਾਂ ਪਰਮਜੀਤ ਢਾਬਾ ਜੀ ਨਾਲ ਕਰਦੇ ਹਾਂ ਗੱਲਬਾਤ, ਸੀਨੀਅਰ ਪੱਤਰਕਾਰ ਨੇ ਤੇ ਸੀਨੀਅਰ ਐਡਵੋਕੇਟ ਨੇ। ਜੀ ਸਰ।
ਇਹ ਅੱਜ ਜਿਹੜਾ ਅ, ਸਮੂਹ ਪੱਤਰਕਾਰ ਭਾਈਚਾਰਾ ਜਲਾਲਾਬਾਦ ਹੈ ਜਿਹੜਾ, ਉਹ ਇਕਮੁੱਠ ਹੋਇਆ ਹੈ, ਇੱਕ ਵੱਡੀ ਗੱਲ ਹੈ। ਇਹ ਇਹ ਵੀ ਵਡਿਆਈ ਹੈ ਕਿ ਜਦੋਂ ਵੀ ਪੱਤਰਕਾਰਤਾ ਤੇ ਜਦੋਂ ਮੁਸੀਬਤ ਬਣੀ ਹੈ, ਅ, ਹਮੇਸ਼ਾ ਹੀ ਪੱਤਰਕਾਰ ਸਾਥੀ ਆਪਣੇ ਨਿੱਜੀ ਮਾੜੇ ਮੋਟੇ ਜਿਹੜੇ ਵਖਰੇਵੇਂ ਨੇ ਛੱਡ ਕੇ ਇਕਮੁੱਠ ਹੁੰਦੇ ਨੇ। ਜਿਹੜਾ ਮਾਮਲਾ ਹੈ, ਮਾਮਲੇ ਦਾ ਜ਼ਿਕਰ ਮੇਰੇ ਤੋਂ ਪਹਿਲਾਂ ਪੱਤਰਕਾਰ ਸਾਥੀਆਂ ਨੇ ਜਿਹੜਾ ਜ਼ਿਕਰ ਕੀਤਾ ਹੈ ਕਿ ਇੱਕ ਪੱਤਰਕਾਰ ਨੂੰ ਜਿਹੜੀ ਧਮਕੀ ਹੈ, ਜਿਹੜਾ ਥ੍ਰੈਟ ਹੈ ਇੱਕ ਸਾਥੀ ਵੱਲੋਂ ਜਿਹੜਾ ਕੀਤਾ ਗਿਆ ਹੈ, ਉਹ ਓਪਨਲੀ ਔਰ ਔਨ ਰਿਕਾਰਡ ਹੈ, ਅਹ ਜਿਹੜਾ ਬਾਏ ਵਾਇਸ ਮੈਸੇਜ ਜਾਂ ਬਾਏ ਕਾਲ ਕੀਤਾ ਗਿਆ ਹੈ। ਮਤਲਬ ਇੱਕ ਬੜੀ ਨਿੰਦਣਯੋਗ ਘਟਨਾ ਹੈ। ਔਰ ਦੂਸਰੀ ਗੱਲ, ਇਹਦੀ ਜਿਹੜੀ ਬੈਕਗ੍ਰਾਉਂਡ ਹੈ, ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜਾ ਸਿਸਟਮ ਹੈ ਮੌਜੂਦਾ ਪੋਲੀਟੀਕਲ ਸਿਸਟਮ, ਉਹ ਚਾਹੇ ਜਲਾਲਾਬਾਦ ਦਾ ਹੋਵੇ, ਚਾਹੇ ਫਾਜ਼ਿਲਕਾ ਹੋਵੇ, ਚਾਹੇ ਸਟੇਟ ਦਾ ਹੋਵੇ, ਉਹ ਸਾਰੇ ਹੀ ਜਿਹੜਾ ਇਸ ਸਿਸਟਮ ਤੇ ਇਹ ਸਵਾਲ ਖੜੇ ਕਰਦਾ ਹੈ। ਪੱਤਰਕਾਰ ਜਿਹੜਾ ਹੈ, ਪੱਤਰਕਾਰਤਾ ਜਿਹੜੀ ਇਹ ਲੋਕਤੰਤਰ ਦਾ ਚੌਥਾ ਥੰਮ ਮੰਨਿਆ ਜਾਂਦਾ ਹੈ। ਇਹ ਲੋਕਤੰਤਰ ਦਾ ਚੌਥਾ ਥੰਮ ਲੋਕਾਂ ਦੀਆਂ ਜਿਹੜੀਆਂ ਅਹ, ਅਹ, ਮੁਸੀਬਤਾਂ ਨੇ, ਉਹਨਾਂ ਦੀਆਂ ਮੁਸ਼ਕਲਾਂ ਨੇ, ਉਹ ਸਲਾ- ਸਰਕਾਰ ਤੱਕ ਪਹੁੰਚਾਉਣ ਦੀ ਗੱਲ ਕਰਦਾ ਹੈ। ਔਰ ਜਿਹੜਾ ਵੀ ਪੱਤਰਕਾਰ ਪਹੁੰਚਾਉਂਦਾ ਹੈ, ਉਹਦੀ ਗੱਲ ਪੱਤਰਕਾਰ ਦੀ ਸੁਣ ਕੇ ਸਰਕਾਰ ਜਾਂ ਪ੍ਰਸ਼ਾਸਨਿਕ ਨੁਮਾਇੰਦੇ ਉਹ ਲੋਕਾਂ ਦੀ ਸਮੱਸਿਆ ਦਾ ਹੱਲ ਕਰਨ ਦੀ ਗੱਲ ਕਰਦੇ ਸੀ। ਸ਼ਾਇਦ ਉਹ ਬੀਤੇ ਦੀ ਗੱਲ ਲੱਗਦੀ ਹੋ ਗਈ ਹੈ। ਇਸ ਕਰਕੇ ਜਿਹੜਾ ਬੋਪਾਰਾਏ ਜਿਹਨੂੰ ਉਹਨਾਂ ਨੇ ਥ੍ਰੈਟ ਕੀਤਾ ਹੈ, ਉਹ ਸਾਥੀ ਨੇ ਪਹਿਲਾਂ ਵੀ ਜਿਹੜੀ ਇੱਕ ਪਾਈ ਸੀ ਆਪਣੇ ਲਾਈਵ ਹੋ ਕੇ ਵੀਡੀਓ ਕਿ ਪੱਤਰਕਾਰ ਜਿਹੜੇ ਨੇ ਉਹ ਇਸ ਤਰ੍ਹਾਂ ਮਹੀਨਾ ਲੈਂਦੇ ਨੇ। ਅਸੀਂ ਬਕਾਇਦਾ ਉਹਨੂੰ ਕਿਹਾ ਸੀ ਕਿ ਜਿਹੜੇ ਸਾਥੀ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਤੁਸੀਂ ਜਨਤਕ ਤੌਰ ਤੇ ਦੱਸ ਸਕਦੇ ਹੋ, ਪਰ ਹਰੇਕ ਪੱਤਰਕਾਰ ਨੂੰ ਬੇਈਮਾਨ ਕਹਿਣਾ, ਹਰੇਕ ਪੱਤਰਕਾਰ ਨੂੰ ਗਲਤ ਕਹਿਣਾ, ਇਹ ਠੀਕ ਨਹੀਂ ਹੈ। ਕੋਈ ਵੀ ਸਾਡਾ ਪੱਤਰਕਾਰ ਜੇਕਰ ਉਹ ਗਲਤ ਹੈ ਤੇ ਉਹਨੂੰ ਸਾਬਤ ਕਰਨਾ ਬਣਦਾ, ਇਹ ਨਹੀਂ ਹੈ ਕਿ ਤੁਸੀਂ ਹਵਾ ਵਿੱਚ ਗੱਲਾਂ ਕਰੋ। ਦੂਸਰੀ ਗੱਲ, ਇਹ ਸਾਰਾ ਕੁਝ ਵਾਪਰ ਗਿਆ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਥ੍ਰੈਟ ਕੀਤਾ ਹੈ, ਗਾਲ ਕੱਢ ਕੇ ਥ੍ਰੈਟ ਕੀਤਾ ਹੈ, ਉਹ ਬਹੁਤ ਹੀ ਮਾੜੀ ਗੱਲ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਕਿਉਂਕਿ ਡੀਐਸਪੀ ਦਾ ਜਿਹੜਾ ਪੱਧਰ ਹੈ, ਮੈਂ ਸਮਝਦਾ ਜਿਹੜਾ ਪੱਤਰਕਾਰਾਂ ਦਾ ਪੱਧਰ ਹੈ, ਇੱਕ ਜਾਗਦੀ ਜ਼ਮੀਰ ਵਾਲੇ ਬੰਦਿਆਂ ਦਾ ਅ, ਪੱਧਰ ਹੈ। ਇਹ ਜਿਹੜੇ ਇੰਟੈਲੈਕਚੁਅਲ ਪਰਸਨ ਨੇ, ਇਹ ਸਮਾਜ ਦੀ ਸੁਸਾਇਟੀ ਨੂੰ ਪੜ੍ਹਨ ਵਾਲੇ ਜਿਹੜੇ ਸੱਜਣ ਨੇ ਪੱਤਰਕਾਰ, ਜਿਹੜਾ ਡੀਐਸਪੀ ਦਾ ਪੱਧਰ ਹੈ, ਮੈਂ ਸਮਝਦਾ ਇਹਨਾਂ ਦੇ ਪੱਧਰ ਦਾ ਨਹੀਂ ਹੈ। ਜਿਹੜੀ ਆਉਣ ਵਾਲੀ ਟੇਬਲ ਟਾਕ ਦੀ ਗੱਲ ਹੋਏਗੀ, ਯੂਨੀਅਨ ਵਿੱਚ ਫੈਸਲਾ ਹੋ ਕੇ ਹੋਏਗੀ, ਉਹ ਡੀਐਸਪੀ ਨਾਲ ਕਿਸੇ ਵੀ ਗੱਲ ਤੇ ਟੇਬਲ ਟਾਕ ਨਹੀਂ ਹੋਏਗੀ, ਕਿਉਂਕਿ ਉਹਨਾਂ ਦਾ ਅਸੀਂ ਮੁਕੰਮਲ ਬਾਈਕਾਟ ਕਰਾਂਗੇ। ਉਹਨਾਂ ਦੇ ਬੌਸ ਨਾਲ ਗੱਲ ਕਰਾਂਗੇ, ਹਰ ਅਥਾਰਟੀ ਨਾਲ ਗੱਲ ਕਰਾਂਗੇ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ। ਅੱਜ ਤੋਂ ਦੋ ਸੌ ਦੋ ਸਾਲ ਪਹਿਲਾਂ ਵੀ ਜਦੋਂ ਇੱਥੋਂ ਦੇ ਐਸਐਚਓ ਲੱਗੇ ਹੋਏ ਸੀ, ਇਹਨਾਂ ਨੇ ਉਸ ਵਕਤ ਵੀ ਪੱਤਰਕਾਰਾਂ ਨਾਲ ਦੁਰਵਿਵਹਾਰ ਕੀਤਾ ਸੀ ਇੱਕ ਸਿਆਸੀ ਬੰਦੇ ਦੇ ਕਹਿਣ ਤੇ। ਅੱਜ ਵੀ ਜਿਹੜਾ ਕੁਝ ਵਾਪਰ ਰਿਹਾ ਹੈ, ਉਹ ਸਿਆਸੀ ਗਲਿਆਰਿਆਂ ਦੇ ਕਹਿਣ ਤੇ ਪੱਤਰਕਾਰਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਪੱਤਰਕਾਰ ਉਹ ਵੀ ਮਨੁੱਖ ਨੇ, ਉਹਨਾਂ ਵਿੱਚ ਕਮੀਆਂ ਪੇਸ਼ੀਆਂ ਹੋ ਸਕਦੀਆਂ ਨੇ, ਪਰ ਇਹ ਨਹੀਂ ਹੈ ਕਿ ਉਹਨਾਂ ਨੂੰ ਤੁਸੀਂ ਜਾਨੋਂ ਮਾਰਨ ਦੀਆਂ ਧਮਕੀਆਂ ਦਿਓ, ਉਹਨਾਂ ਨੂੰ ਥ੍ਰੈਟ ਦਿਓ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬਤੌਰ ਪੱਤਰਕਾਰ, ਬਤੌਰ ਬਾਕੀ ਜਥੇਬੰਦੀਆਂ ਦੇ ਸਾਥੀ, ਕਿ ਕਿਸੇ ਵੀ ਪੱਤਰਕਾਰ ਦੀ ਹਵਾ ਵੱਲ ਕੋਈ ਵੇਖੇਗਾ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜਾ ਉਹ ਮੂੰਹ ਚੋਂ ਆਵਾਜ਼ ਕੱਢੇਗਾ, ਉਸ ਤੋਂ ਦੁੱਗਣੀ ਮੋੜਵੀਂ ਜਵਾਬ ਦਿਆਂਗੇ। ਇਹ ਪੱਤਰਕਾਰ ਸਾਥੀਆਂ ਨਾਲ ਮਿਲ ਕੇ ਇਹ ਧਮਕੀ ਸਮਝ ਲਓ, ਇਹ ਚੇਤਾਵਨੀ ਸਮਝ ਲਓ, ਇਹ ਜਿਹੜਾ ਮਰਜ਼ੀ ਰੂਪ ਸਮਝ ਲਓ। ਜੇਕਰ ਇਹ ਜਿਹੜਾ ਡੀਐਸਪੀ ਹੈ, ਜੇ ਉਹਨੂੰ ਮੋਢਿਆਂ ਤੇ ਬਿਠਾ ਕੇ ਉਹਦੇ ਜਿਹੜੇ ਸਿਆਸੀ ਬੰਦੇ ਨੇ ਉਹਨਾਂ ਦੇ ਮੁਤਾਬਕ ਇਹ ਗੱਲ ਕਰਨਾ ਚਾਹੁੰਦਾ ਹੈ, ਇਹ ਦਿਮਾਗ ਚੋਂ ਕੱਢ ਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਵੀ ਇਹ ਪੱਤਰਕਾਰ ਖੁਲਾਸੇ ਕਰਦੇ ਨੇ, ਪਰ ਸੰਯੋਗ ਕਰਦੇ ਸੀ ਜਿਹੜੀਆਂ ਖਬਰਾਂ ਲਾਉਣ ਦਾ। ਅਸੀਂ ਸਪਸ਼ਟ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸ਼ੀਸ਼ਾ ਕਰਕੇ ਵਿਖਾਵਾਂਗੇ ਕਿ ਕਿਸ ਤਰ੍ਹਾਂ ਪੱਤਰਕਾਰ ਕਵਰੇਜ ਕਰਨ ਜਾਂਦੇ ਨੇ, ਉਹਨਾਂ ਦੇ ਵੀਡੀਓ ਜਾਣਬੁੱਝ ਕੇ ਡਿਲੀਟ ਕਰਾ ਦਿੱਤੀਆਂ ਜਾਂਦੀਆਂ ਨੇ ਜਾਂ ਧਮਕੀ ਦਿੱਤੀ ਜਾਂਦੀ ਹੈ ਕਿ ਜਿਹੜੀ ਤੁਹਾਡਾ ਪੇਜ ਡਿਲੀਟ ਕਰ ਦਿੱਤਾ ਜਾਏਗਾ। ਹੁਣ ਅਸੀਂ ਬਕਾਇਦਾ ਤੌਰ ਤੇ ਲਿਖਤੀ ਕਾਰਵਾਈ ਕਰਾਂਗੇ, ਚਾਹੇ ਡੀਐਸਪੀ ਹੈ, ਚਾਹੇ ਐਸਐਚਓ ਹੈ, ਚਾਹੇ ਇਹਨਾਂ ਦੇ ਬੌਸ ਨੇ। ਅਸੀਂ ਬਕਾਇਦਾ ਪੁਖਤਾ ਪੁਖਤਾ ਤੌਰ ਤੇ ਗੱਲ ਕਰਾਂਗੇ, ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ। ਜਲਾਲਾਬਾਦ ਦੇ ਵਿੱਚ ਕ੍ਰਾਈਮ ਹੋ ਰਿਹਾ ਹੈ। ਅੱਜ ਮੈਂ ਗੱਲ ਕਹਿ ਰਿਹਾ, ਕੋਈ ਸਵਾਲ ਖੜਾ ਕਰ ਸਕਦਾ ਕਿ ਪਹਿਲਾਂ ਪੱਤਰਕਾਰਾਂ ਨੂੰ ਨਹੀਂ ਪਤਾ ਸੀ? ਪੱਤਰਕਾਰਾਂ ਨੂੰ ਪਤਾ ਹੈ ਔਰ ਪੱਤਰਕਾਰ ਲਿਖਦੇ ਨੇ, ਪੱਤਰਕਾਰ ਬੋਲਦੇ ਨੇ। ਜਿਨ੍ਹਾਂ ਨੇ ਨਹੀਂ ਸੁਣਿਆ ਉਹ ਗੱਲ ਵੱਖਰੀ ਹੈ। ਜਿਹੜਾ ਇੱਥੇ ਸੱਟਾ ਲੱਗ ਰਿਹਾ, ਜਿਹੜੇ ਇੱਥੇ ਚੱਕਰੀ ਚੱਲ ਰਹੀ ਹੈ, ਜਿਹੜਾ ਇੱਥੇ ਸਮਾਜ ਵਿੱਚ ਗੰਦਾ ਕੰਮ ਹੋ ਰਿਹਾ ਹੈ, ਉਹਨਾਂ ਨੂੰ ਹੋਰ ਉਜਾਗਰ ਕਰਨ ਵਾਸਤੇ ਵੀ ਪੱਤਰਕਾਰਾਂ ਨੇ ਪਾਸ ਕੀਤਾ ਹੈ ਕਿ ਇਸ ਤੋਂ ਬਾਅਦ ਵੀ ਅਸੀਂ ਪਿੱਛੇ ਨਹੀਂ ਮੁੜਾਂਗੇ। ਲਗਾਤਾਰ ਸਾਰੇ ਜਿਹੜੇ ਨੇ ਇਹਨਾਂ ਦੇ ਪਰਦੇ ਜਿਹੜੇ ਨੇ ਉਹ ਅਸੀਂ ਖੋਲਣ ਦੀ ਗੱਲ ਕਰਾਂਗੇ। ਇਹ ਸਾਡੇ ਪੱਤਰਕਾਰਾਂ ਦਾ ਫੈਸਲਾ ਹੈ।
ਜੀ ਸੰਧੂ ਸਾਹਿਬ ਵੀ ਮੌਜੂਦ ਨੇ ਜੀ।
ਜੀ ਸੰਧੂ ਸਾਹਿਬ।
ਜੀ ਸਰ।
ਚਲੋ, ਹਾਂਜੀ, ਬਤੌਰ ਭਾਈਚਾਰੇ ਦੇ ਨਾਲ ਜਿਹੜੀ ਉਹਦੀ ਗੱਲ ਰੱਖੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਜਿਹੜੇ ਮੈਂ ਇੱਕ ਪੱਤਰਕਾਰ ਵੀ ਜਗਬਾਣੀ ਤੋਂ ਕੰਮ ਕਰਦਾ ਜੀ। ਮੈਂ ਆਪਦੇ ਪ- ਪੱਤਰਕਾਰ ਭਾਈਚਾਰੇ ਦੇ ਨਾਲ ਹਾਂ ਜੀ। ਅੱਗੇ ਵੀ ਖੜੇ ਹੀ ਦਾ ਸੀ, ਹੁਣ ਅੱਗੇ ਨਾਲ ਵੀ ਖ- ਅੱਗੇ ਵੀ ਖੜਾਂਗੇ। ਜਿੱਥੇ ਵੀ ਇਹਨਾਂ ਨੂੰ ਕੋਈ ਜੇ ਕਾਨੂੰਨੀ ਸਲਾਹ ਦੀ ਲੋੜ ਹੋਈ, ਉਹ ਵੀ ਅਸੀਂ ਦਿਆਂਗੇ ਜੀ। ਬਾਕੀ ਪੱਤਰਕਾਰ ਭਾਈਚਾਰੇ ਦੇ ਨਾਲ ਆ। ਜਿਹੜਾ ਡੀਐਸਪੀ ਦਾ ਮੁਕੰਮਲ ਬਾਈਕਾਟ ਕੀਤਾ, ਉਹ ਬਹੁਤ ਵਧੀਆ ਹੈ ਜੀ, ਕਿਉਂਕਿ ਇਨ- ਜਿੰਨੇ ਵੀ ਗਲਤ ਕੰਮ ਚੱਲਦੇ ਨੇ, ਉਹ ਅਸੀਂ ਹੁਣ ਅੱਗੇ ਉਜਾਗਰ ਵੀ ਕਰਾਂਗੇ, ਪ੍ਰੈਸ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਵੀ ਤੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਵੀ, ਜਿਹੜੇ ਆਪਾਂ ਲੈ ਕੇ ਆਵਾਂਗੇ ਇਹਨਾਂ ਦੇ ਮੁੱਦੇ ਜੀ। ਬਾਕੀ ਕੱਲ੍ਹ ਤੱਕ ਜੇ ਕਾਰਵਾਈ ਨਹੀਂ ਹੁੰਦੀ, ਅਸੀਂ ਅਗਲਾ ਜਿਹੜਾ ਰਣਨੀਤੀ ਬਣਾਵਾਂਗੇ, ਧਰਨੇ ਤੇ ਬਹਿਣਾ ਪਿਆ ਧਰਨੇ ਤੇ ਵੀ ਬੈਠਾਂਗੇ ਜੀ, ਤੇ ਆਪਦੇ ਭਰਾ ਨੂੰ ਇਨਸਾਫ ਦਿਵਾਉਣ ਲਈ ਜਿੱਥੋਂ ਤੱਕ ਜਾਣਾ ਪਿਆ ਅਸੀਂ ਜਾ- ਨਾਲ ਆ ਜੀ। ਧੰਨਵਾਦ।
ਧੰਨਵਾਦ। ਤਾਂ ਸਨ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਪੱਤਰਕਾਰਾਂ ਦੀ ਮੀਟਿੰਗ ਤੋਂ ਬਾਅਦ ਜਿਹੜਾ ਫੈਸਲਾ ਲਿਆ ਗਿਆ, ਤੁਹਾਨੂੰ ਸਾਡੇ ਨਾਲ ਜਿਹੜਾ ਲਾਈਵ ਸਾਂਝਾ ਕੀਤਾ ਗਿਆ ਔਰ ਜਿਹੜਾ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਦਾ ਜਿਹੜਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਗਿਆ। ਨਵੀਂ ਅਪਡੇਟ ਦੇ ਲਈ ਜੁੜੇ ਰਹੋ ਚੈਨਲ Thinking of Punjab ਦੇ ਨਾਲ।